ਆਪ ਸਭ ਨੇ ਸੁਣਿਆ ਵੱਡੇ ਵੱਡੇ ਸਿਆਣਿਆਂ ਨੂੰ, ਗਿਆਨੀਆਂ ਨੂੰ, ਵਿਦਵਾਨਾਂ ਨੂੰ। ਉਹਨਾਂ ਨੇ ਸ਼ੁਰੂ ਕੀਤੀ ਸੀ ਗੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲ ਕੇ। ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ। ਉੱਥੋਂ ਹੀ ਸਾਡਾ ਜਿਹੜਾ ਬੋਲਾ ਚੱਲਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਉੱਥੋਂ ਹੀ ਚੱਲਿਆ। ਤੋ ਮੈਂ ਉਸੇ ਨੂੰ, ਬਾਬੇ ਨਾਨਕ ਦੇ ਜਨਮ ਦਿਨ ਮਨਾ ਰਹੇ ਹਾਂ, ਉੱਥੇ ਹੀ ਆਨਾ ਤੇ ਉੱਥੋਂ ਸ਼ੁਰੂ ਕਰਦਾ। ਦੂਜੀ ਗੱਲ, ਮੈਂ ਅੱਜ ਸਿਰਫ ਤੁਹਾਡਾ ਸਭ ਦਾ ਧੰਨਵਾਦ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਮੇਰੇ ਪੁੱਠੇ ਮਨ ਵਿੱਚ ਇੱਕ ਖਿਆਲ ਆਇਆ, ਨਹੀਂ ਨਹੀਂ, ਕੋਈ ਗੱਲ ਨਹੀਂ, ਮਨ ਵਿੱਚ ਖਿਆਲ ਆਇਆ ਕਿ ਬਾਬੇ ਨਾਨਕ ਦਾ ਇੱਕ ਘਰ ਵੱਖਰਾ ਜਿਹਾ ਬਣਨਾ ਚਾਹੀਦਾ ਹੈ। ਕਿਵੇਂ ਆਇਆ? ਮੈਂ 47 ਵਿੱਚ ਲਾਸ਼ਾਂ ਤੋਂ ਟੱਪ ਕੇ 6 ਸਾਲ ਦੀ ਉਮਰ ਵਿੱਚ ਹਿੰਦੁਸਤਾਨ ਚ ਆਇਆ ਸੀ। ਅਸੀਂ ਬੜੀ ਗਰੀਬੀ ਦੇਖੀ। ਅੰਬਾਲੇ ਸ਼ਹਿਰ ਛਾਉਣੀ ਅਸੀਂ ਸੜਕ ਦੇ ਕਿਨਾਰੇ ਲੱਕੜ ਦਾ ਬਣਾ ਕੇ ਖੋਖਾ, ਉਹਦੇ ਵਿੱਚ 2-2 ਸਾਲ ਰਹੇ ਹਾਂ। ਮੈਂ ਬੜੀ ਗਰੀਬੀ ਦੇਖੀ ਹੈ। ਉਸ ਤੋਂ ਬਾਅਦ ਆਪਣੀ ਨਹੀਂ, ਦੂਜਿਆਂ ਦੀ ਬੜੀ ਦੇਖੀ ਹੈ। ਮਗਰ ਉਦੋਂ 5-5 ਰੁਪਏ ਵਾਸਤੇ ਵੀ ਗੁਰਦੁਆਰੇ 'ਚ ਕੋਈ ਜਾਂਦਾ ਸੀ, ਕਹਿੰਦਾ ਸੀ ਮੇਰੀ ਮਦਦ ਕਰ, ਤੇ ਉਹ ਕਹਿੰਦੇ ਸੀ ਇੱਥੇ ਕੋਈ ਟਕਸਾਲ ਲਾਈ ਹੋਈ ਅਸੀਂ, ਮੈਂ ਆਪ ਧੱਕੇ ਮਾਰਦੇ ਦੇਖਿਆ। ਤੋ ਮੇਰੇ ਦਿਲ 'ਚ ਸ਼ੁਰੂ ਤੋਂ ਸੀ ਕਿ ਕੋਈ ਐਸਾ ਘਰ ਹੋਣਾ ਚਾਹੀਦਾ ਇੱਥੇ ਬਾਬੇ ਨਾਨਕ ਦਾ, ਜਿੱਥੇ ਆ ਕੇ ਕੋਈ ਕਹੇ ਮੇਰੇ ਪਿਓ ਦਾ ਘਰ ਹੈ, ਮੈਨੂੰ ਪੈਸੇ ਪੈਸੇ ਚਾਹੀਦੇ, ਮੇਰੀ ਇਹ ਮਦਦ ਕਰੋ। ਤੇ ਪਿਓ ਨਾ ਨਹੀਂ ਕਰਦਾ ਕਦੀ ਵੀ। ਤੇ ਮੇਰੇ ਦਿਮਾਗ 'ਚ ਸਿਰਫ ਇੰਨੀ ਗੱਲ ਸੀ, ਮੈਂ ਇਹ ਗੱਲ ਅਖਬਾਰ 'ਚ ਲਿਖ ਦਿੱਤੀ ਕਿ ਬਈ ਇੱਕ ਇਹਨਾਂ ਨੇ ਵੱਡੇ ਵੱਡੇ ਜਿਹੜੇ ਸ਼੍ਰੋਮਣੀ ਕਮੇਟੀ ਜਾਂ ਦੂਜਿਆਂ ਨੇ, ਉਹਨਾਂ ਵੱਡੇ ਗੁਰੂ ਨਾਨਕ ਸਾਹਿਬ ਦਾ 500 ਸਾਲਾ ਮਨਾਇਆ ਤੇ ਉੱਥੇ ਸ਼ਾਮਿਆਨਿਆਂ ਉੱਤੇ ਔਰ ਦੂਜੇ ਜਿਹੜੇ ਰਹਿਣ ਵਾਸਤੇ ਕਮਰੇ ਬਣਾਏ, ਉਹਨਾਂ ਉੱਤੇ ਕਰੋੜਾਂ ਰੁਪਏ ਖਰਚ ਕੀਤੇ। ਜਿਹੜਾ ਬਿੱਲ ਕੱਢੋ, ਉੱਥੇ ਕਰੋੜਾਂ ਰੁਪਏ ਖਰਚ ਕੀਤੇ। ਮੈਂ ਉਹਨਾਂ ਨੂੰ ਪੁੱਛਿਆ, ਗਰੀਬ ਨੂੰ ਕਿੰਨਾ ਦਿੱਤਾ ਜਿਹਦੇ ਚੋਂ? ਤੁਸੀਂ 500 ਕਰੋੜ ਦਾ ਖਰਚ ਕੀਤਾ ਜਾਂ 200 ਕਰੋੜ ਦਾ ਖਰਚ ਕੀਤਾ, ਗਰੀਬ ਦੇ ਵਾਸਤੇ ਕਿੱਥੇ ਹੈ? ਗਰੀਬ ਤੇ ਬਾਬੇ ਨਾਨਕ ਦੀ ਤੇ ਗੋਲਕ ਹੀ ਗਰੀਬ ਦਾ ਮੂੰਹ ਸੀ, ਗੁਰੂ ਦਾ ਗੋਲਕ ਹੀ ਜਿਹੜੀ ਸੀ ਉਹ ਹੀ ਸੀ ਗਰੀਬ ਦਾ ਮੂੰਹ। ਤੇ ਤੁਸੀਂ ਉਸ ਮੂੰਹ 'ਚ ਵੀ ਕੁਝ ਪਾਇਆ ਕਿ ਨਹੀਂ ਪਾਇਆ? ਨਹੀਂ ਪਾਉਂਦਾ, ਕਿਸੇ ਨੇ ਪਾਇਆ। ਉਸ ਤੋਂ ਬਾਅਦ 550 ਵੀ ਦੇਖਿਆ ਮੈਂ, ਉੱਥੇ ਵੀ ਕੁਝ ਨਹੀਂ, ਬੜਾ ਇੰਨਾ ਖਰਚ, ਲੇਕਿਨ ਗਰੀਬ ਵਾਸਤੇ ਇੱਕ ਪੈਸਾ ਵੀ ਨਹੀਂ। ਔਰ ਗਿਆਨ ਜੀ ਦੀ ਗੱਲ ਇਹ ਸੀ ਕਿ ਸਾਡੀ ਟੀਮ ਹੈ ਜਿਹੜੀ ਖੜੀ ਹੈ ਟੀਵੀ ਦੀ, ਸਾਡੀ ਸਪੋਕਸਮੈਨ ਟੀਵੀ ਦੀ, ਇਹਨਾਂ ਨੇ ਜਾ ਕੇ ਪੁੱਛਿਆ ਨੌਜਵਾਨਾਂ ਨੂੰ ਬਾਹਰ ਖੜਿਆਂ ਨੂੰ, ਅੱਜ ਕਾਹਦਾ ਕਿਉਂ ਆਏ ਇੱਥੋਂ ਗੁਰਦੁਆਰੇ? ਆਖੇ ਜੀ ਇੱਥੇ ਲੰਗਰ ਲੱਗਣਾ, ਬਲਬ, ਲਾਈਟਾਂ ਵਗੈਰਾ ਹੋਣੀਆਂ ਨੇ। ਉਹਨਾਂ ਨੇ ਕਿਹਾ, ਪਤਾ ਜੇ ਕਿਉਂ ਆਇਆ ਹੈ, ਕਿਉਂ ਆਏ ਹੋ ਇੱਥੇ? ਇਹ ਨਹੀਂ ਪਤਾ ਜੀ। ਬਾਬਾ ਨਾਨਕ ਨੂੰ ਜਾਣਦੇ ਹਾਂ, ਨਾਂ ਤੇ ਜਾਣ ਸੁਣਿਆ, ਉਹ ਕੌਣ ਸੀ ਇਹ ਨਹੀਂ ਸਾਨੂੰ ਪਤਾ। ਯਾਨੀ ਇਹ ਹਾਲਤ ਹੈ ਸਾਡਾ, ਅਸੀਂ ਕਰੋੜਾਂ ਰੁਪਏ ਖਰਚ ਕਰਕੇ ਵੀ ਦੱਸਦੇ ਕੁਝ ਨਹੀਂ ਆ ਆਪਣੇ ਬੱਚਿਆਂ ਨੂੰ, ਤੇ ਫਿਰ ਕਹਿੰਦੇ ਜੀ ਬੱਚੇ ਪੁੱਠੇ ਪਾਸੇ ਜਾ ਰਹੇ ਨੇ। ਉਹ ਕੀ ਕਰਨ ਫਿਰ ਉਹ? ਸੋ ਅਸੀਂ ਉਸ ਵੇਲੇ ਮੈਂ ਉਹਨਾਂ ਨੂੰ ਆਪਣੇ ਗਰੀਬ ਦੋਸਤ, ਇਹ ਗਰੀਬਾਂ ਦਾ ਉੱਚਾ ਦਰ ਜਿਹੜਾ ਕਿਸੇ ਅਮੀਰ ਦਾ ਨਹੀਂ, ਗਰੀਬਾਂ ਦਾ ਹੈ। ਮੈਨੂੰ ਪਤਾ ਹੈ ਕਿ ਇੱਥੇ ਇੱਕ ਬੰਦੇ ਨੇ ਆਪਣਾ ਸਾਈਕਲ ਵੇਚ ਕੇ ਮੈਂਬਰਸ਼ਿਪ ਲਈ ਸੀ 250 ਰੁਪਏ ਦੀ। ਮੈਨੂੰ ਪਤਾ ਕਿ ਇੱਕ ਬੰਦੇ ਨੇ ਆਪਣਾ ਮੋਟਰਸਾਈਕਲ ਵੇਚ ਕੇ ਲਈ ਸੀ। ਮੈਨੂੰ ਇੱਕ ਨੇ ਮੱਝ ਵੇਚ ਕੇ ਲਈ ਸੀ, 250 ਰੁਪਏ ਉਹਨਾਂ ਕੋਲ ਨਹੀਂ ਸੀ ਹੁੰਦੇ। ਤੇ ਉਹਨਾਂ ਗਰੀਬਾਂ ਨੇ ਅੱਜ ਇਹ ਤਿਆਰ ਕੀਤਾ ਹੈ, ਅਮੀਰਾਂ ਦਾ ਕੋਈ ਇਹਦੇ 'ਚ ਰੋਲ ਨਹੀਂ ਹੈ। ਮੈਂ ਇਸ ਦਾ ਮੈਂਬਰ ਵੀ ਨਹੀਂ ਹਾਂ, ਕਿਉਂਕਿ ਅਸੀਂ ਫੈਸਲਾ ਕੀਤਾ ਸੀ ਕਿ ਇਹ ਗਰੀਬ ਹੀ ਚਲਾਏਗਾ ਇਸ ਨੂੰ, ਮੈਂ ਨਹੀਂ ਚਲਾਵਾਂਗਾ, ਮੈਂ ਪਿੱਛੇ ਹਾਂ, ਜੋ ਮੇਰੀ ਸੇਵਾ ਬਣੀ ਮੈਂ ਦਿਆਂਗਾ। ਮੇਰੀ ਵਾਈਫ ਨੇ ਬਹੁਤ ਕੁਝ ਕੀਤਾ, ਇੰਨਾ ਕੁਝ ਜਿੰਨਾ ਨਹੀਂ ਸੋਚ ਸਕਦੇ ਸੀ। ਮੇਰੀ ਬੇਟੀ ਨੇ ਬਹੁਤ ਕੁਝ ਕੀਤਾ, ਲੇਕਿਨ ਅਸੀਂ ਮੈਂਬਰ ਤਿੰਨੇ ਹੀ ਨਹੀਂ ਇਹਦੇ ਵਿੱਚ। ਅਸੀਂ ਕਿਹਾ ਇਹ ਗਰੀਬ ਦਾ ਹੀ ਘਰ ਹੈ, ਉਹੀ ਆਪਣਾ ਸੰਭਾਲਣ, ਉਹੀ। ਤੇ ਗਰੀਬਾਂ ਨੇ ਜਿਹੜੇ ਟਰਸਟੀ ਚੁਣੇ ਨੇ, ਜਿਹਨੇ ਉਹਨਾਂ ਨਾਂ ਤੁਹਾਨੂੰ ਦੱਸੇ ਨੇ, ਉਹ ਗਰੀਬਾਂ ਨੇ ਹੀ ਚੁਣੇ ਨੇ, ਅਸੀਂ ਨਹੀਂ ਉਹਦੇ ਵਿੱਚ ਆਏ। ਤਾਂ ਅੱਗੋਂ ਦੀ ਗੱਲ ਮੈਂ ਜਿਹੜੀ ਕਰਦਾ, ਹੁਣ ਇਹ ਬਣ ਗਿਆ, ਤੁਸੀਂ ਬੜੇ ਖੁਸ਼ ਹੋ, ਮੈਂ ਵੀ ਖੁਸ਼ ਹਾਂ ਕਿ ਬਣ ਗਈ ਇਹ ਚੀਜ਼। ਲੇਕਿਨ ਇੱਕ ਹੀ ਗੱਲ ਯਾਦ ਰੱਖੋ, ਇਹ ਬਿਲਡਿੰਗ ਨਹੀਂ ਬਣੀ, ਅਸੀਂ ਬਿਲਡਿੰਗ ਬਣਾਉਣ ਵਾਸਤੇ ਨਹੀਂ ਸੀ ਨਿਕਲੇ। ਬਾਕੀ ਬਿਲਡਿੰਗਾਂ ਬਣੀਆਂ ਨੇ ਪੰਜਾਬ ਦੇ ਵਿੱਚ ਕਈ ਥਾਂ ਤੇ, ਜਿਨ੍ਹਾਂ ਨੂੰ ਸਾਲ ਮਹੀਨੇ 'ਚ ਇੱਕ ਦਿਨ ਖੋਲ੍ਹਦੇ ਨੇ ਝਾੜ ਫੂਕ ਵਾਸਤੇ, ਦੋ ਚਾਰ ਬੰਦੇ ਆਉਂਦੇ ਨੇ ਦੇਖਦੇ, ਤੇ ਉਸ ਤੋਂ ਬਾਅਦ ਬੰਦ ਰਹਿੰਦੀਆਂ ਨੇ। ਇਹ ਬਿਲਡਿੰਗ ਉਸ ਤਰ੍ਹਾਂ ਦੀ ਨਹੀਂ ਹੈ। ਇਹ ਬਿਲਡਿੰਗ ਹਰ ਰੋਜ਼ ਕੋਈ ਨਾ ਕੋਈ ਚੀਜ਼ ਦੇਗੀ। ਮਿਸਾਲ ਦੇ ਤੌਰ ਤੇ ਅਸੀਂ ਵੱਡੇ ਵੱਡੇ ਪਲਾਨ ਕੀਤੇ ਹੋਏ ਨੇ। ਪਹਿਲੀ ਗੱਲ ਅਸੀਂ ਕੀਤੀ ਹੈ ਕਿ ਇਸ ਦਾ 100% ਜਿਹੜੀ ਇਨਕਮ ਹੋਏਗੀ ਉਹ ਗਰੀਬ ਨੂੰ ਜਾਏਗੀ। ਯਾਨੀ ਅਸੀਂ ਕੋਈ ਟਰਸਟੀ, ਇਹ ਜਿੰਨੇ ਟਰਸਟੀ ਬੈਠੇ ਨੇ ਪੁੱਛ ਲਓ ਇਹਨਾਂ ਨੂੰ, ਜਾਂ ਪੁੱਛ ਲਓ ਮੈਨੂੰ ਪੁੱਛ ਲਓ, ਅਸੀਂ ਕਦੀ ਚਾਹ ਦਾ ਕੱਪ ਵੀ ਇਹਦੇ ਖਰਚੇ ਤੋਂ ਨਹੀਂ ਪੀਤਾ। ਇਹਨਾਂ ਨੇ ਕਦੀ ਇੱਕ ਪੈਸਾ ਨਹੀਂ ਲਿਆ, ਆਪਣੇ ਖਰਚੇ ਤੇ ਘਰੋਂ ਆਉਂਦੇ ਨੇ, ਆਪਣੀ ਰੋਟੀ ਲੈ ਕੇ ਆਉਂਦੇ ਨੇ, ਇੱਥੇ ਬੈਠ ਕੇ ਕੰਮ ਕਰਦੇ ਨੇ ਤੇ ਆਪਣੀ ਰੋਟੀ ਖਾ ਕੇ ਜਾਂਦੇ ਨੇ। ਤਾਂ ਇਹਦਾ ਜਿੰਨਾ ਵੀ ਇਨਕਮ ਹੋਏਗੀ ਉਹ ਗਰੀਬ ਨੂੰ ਜਾਏਗੀ। ਔਰ ਗਰੀਬ ਵੀ ਅਸੀਂ ਇਹ ਨਹੀਂ ਕਿ ਅਸੀਂ ਕਹਿ ਦਾਂਗੇ ਵੀ ਹਾਂ ਜੀ ਦੇ ਦਿੱਤਾ ਗਰੀਬਾਂ ਨੂੰ, ਲਿਸਟ ਛਾਪ ਦਿਆਂਗੇ। ਨਹੀਂ, ਅਸੀਂ ਸਾਰਿਆਂ ਸਾਹਮਣੇ ਟੈਲੀਵਿਜ਼ਨ ਉੱਤੇ ਦਿਖਾਵਾਂਗੇ, ਇਸ ਗਰੀਬ ਦੀ ਇਹ ਲੋੜ ਸੀ, ਅਸੀਂ ਇਹ ਪੂਰੀ ਕੀਤੀ। ਕਿਸੇ ਕਿਸਾਨ ਦੀ ਕੁੜਕੀ ਹੋ ਰਹੀ ਹੈ ਜ਼ਮੀਨ ਦੀ, ਉਹਦੀ ਜ਼ਮੀਨ ਵੇਚੀ ਜਾ ਰਹੀ ਹੈ, ਉਹ ਖੁਦਕੁਸ਼ੀ ਕਰਨ ਨੂੰ ਤਿਆਰ ਹੋ ਰਿਹਾ, ਅਸੀਂ ਉਹਨੂੰ ਬਚਾਵਾਂਗੇ ਬਈ ਹਾਂ ਅਸੀਂ ਤੈਨੂੰ ਦਿਆਂਗੇ, ਭਾਵੇਂ ਅਸੀਂ ਸਾਰਾ ਪੈਸਾ ਨਹੀਂ ਇਕੱਠਾ ਦੇ ਸਕਦੇ, ਪਰ ਅਸੀਂ ਉਸ ਜਿਸ ਨੇ ਲੈਣੇ ਨੇ ਪੈਸੇ ਉਹਦੇ ਨਾਲ ਕਿਸ਼ਤਾਂ ਕਰ ਲਾਂਗੇ। ਇਸ ਤਰ੍ਹਾਂ ਹੀ ਕਿ ਜੇ ਕੋਈ ਬੱਚਾ ਪੜ੍ਹਾਈ ਵਾਸਤੇ ਦੁਖੀ ਹੈ ਬਈ ਉਹਦੇ ਮਾਂ-ਬਾਪ ਨਹੀਂ ਦੇ ਸਕਦੇ, ਅਸੀਂ ਉਹਨੂੰ ਪੜ੍ਹਾਈ ਵੀ ਕਦੇ ਖਰਚਾ ਦਿਆਂਗੇ। ਤਾਂ 100% ਅਸੀਂ ਜਿੰਨਾ ਵੀ ਭਾਵੇਂ ਲੱਖ ਹੋਵੇ, ਕਰੋੜ ਹੋਵੇ ਜਾਂ 10 ਰੁਪਏ ਹੋਣ, ਜਿੰਨੀ ਵੀ ਇਨਕਮ ਹੋਏਗੀ ਉਹ ਇਹ ਉੱਚਾ ਦਰ ਬਾਬੇ ਨਾਨਕ ਦਾ, ਉਹ ਸਾਰੀ ਜਿਹੜੀ ਗਰੀਬਾਂ ਨੂੰ ਦੇਗਾ। ਦੂਜੀ ਨੰਬਰ ਜਿਹੜੀ ਗੱਲ ਹੈਗੀ ਹੈ, ਅਸੀਂ ਬੜੇ ਖੁਸ਼ ਹੁੰਦੇ ਹਾਂ, ਸਾਡਾ ਦੇਸ਼ ਦਾ ਰਾਸ਼ਟਰਪਤੀ ਸਿੱਖ ਸੀ, ਦੇਸ਼ ਦਾ ਉਹ ਹੈਗਾ ਪ੍ਰਧਾਨ ਮੰਤਰੀ ਵੀ ਸਿੱਖ ਸੀ, ਤੇ ਫੌਜ ਦਾ ਮੁਖੀ ਸਿੱਖ ਸੀ। ਅਸੀਂ ਅਕਸਰ ਕਰਦੇ ਹਾਂ, ਤੁਹਾਡੇ ਬਾਬੇ ਨਾਨਕ ਦੀ ਕਿੰਨੀ ਕੁ ਇੱਜ਼ਤ ਹੈਗੀ ਹੈ? ਜਦ ਤੱਕ ਤੁਹਾਡੇ ਬਾਬੇ ਫਾਊਂਡਰ ਦੀ, ਉਹਦੀ ਇੱਜ਼ਤ ਨਹੀਂ ਬਣ ਕੇ ਇੱਥੇ ਕੀਤੀ ਜਾਂਦੀ, ਤੁਹਾਡੀ ਇੱਜ਼ਤ ਟੈਂਪਰੇਰੀ ਹੈ। ਜਦ ਤੱਕ ਤੁਸੀਂ ਉਹਦੇ ਯੂਜ਼ਫੁਲ ਹੋ ਤਾਂ ਉਹ ਦੇਣਗੇ। ਲੇਕਿਨ ਬਾਬੇ ਨਾਨਕ ਦੀ ਇੱਜ਼ਤ ਕਿੱਥੇ ਕੀਤੀ ਜਾਂਦੀ ਹੈ? ਤੁਸੀਂ ਜਾਣਦੇ ਹੋ, ਦੁਨੀਆ ਦੇ ਵਿੱਚ ਛੋਟੇ ਛੋਟੇ ਕਿਸੇ ਨੇ ਚੀਜ਼ ਈਜਾਦ ਕੀਤੀ ਹੈ, ਛੋਟਾ ਇੱਕ ਪੈਨ ਵੀ ਈਜਾਦ ਕੀਤਾ ਹੈ, ਤੇ ਉਹ ਸਾਰੀਆਂ ਕਿਤਾਬਾਂ 'ਚ ਲਿਖਿਆ ਜਾਂਦਾ ਹੈ ਕਿ ਉਸ ਨੇ ਇਹ ਪੈਨ ਪਹਿਲੀ ਵਾਰੀ ਦੁਨੀਆ ਵਿੱਚ ਈਜਾਦ ਕੀਤਾ। ਕੋਈ ਹੋਰ ਛੋਟੀ ਮੋਟੀ ਗੱਲ ਵੀ ਕੀਤੀ ਹੈ। ਤੁਹਾਡੇ ਬਾਬੇ ਨਾਨਕ ਨੇ ਦੁਨੀਆ ਦਾ ਪਹਿਲਾ ਇਨਸਾਨ ਹੋਇਆ ਹੈ, ਪਹਿਲਾ ਮਹਾਂਪੁਰਸ਼ ਹੋਇਆ ਹੈ, ਜਿਸ ਨੇ 45,000 ਕਿਲੋਮੀਟਰ ਪੈਦਲ ਚੱਲ ਕੇ ਗਿਆ। ਕੋਈ ਹੋਰ ਦੁਨੀਆ ਦਾ ਹੈ ਹੋਇਆ? ਤਾਂ ਤੁਹਾਡੇ ਹਿੰਦੁਸਤਾਨ ਦੀ ਸਰਕਾਰ ਕਿਉਂ ਨਹੀਂ ਕਹਿੰਦੀ ਕਿ ਹਾਂ, ਸਾਡੇ ਹਿੰਦੁਸਤਾਨ ਦੇ ਵਿੱਚ ਇਹ ਹੋਇਆ ਪਹਿਲੀ ਵਾਰੀ? ਇਹ ਦੁਨੀਆ ਦੇ ਇਤਿਹਾਸ ਵਿੱਚ ਹੈ, ਹਿੰਦੁਸਤਾਨ ਦੇ ਇਤਿਹਾਸ ਦੀ ਗੱਲ ਨਹੀਂ ਹੈ। ਪਰ ਤੁਸੀਂ ਵੀ ਗੁਰੂ ਨਾਨਕ ਨੂੰ ਉੱਥੇ ਮੱਥੇ ਟੇਕਣ ਵਾਸਤੇ ਹੀ ਰੱਖ ਛੱਡਿਆ। ਤੁਸੀਂ ਵੀ ਕਦੀ ਦੱਸਿਆ ਨਹੀਂ ਦੁਨੀਆ ਨੂੰ ਕਿ ਉਹ ਬਾਬੇ ਨਾਨਕ ਨੇ ਕੀ ਕੀਤਾ ਸੀ। ਤੁਸੀਂ ਦੱਸੋ ਕਿ ਬਈ ਹਿੰਦੁਸਤਾਨ ਵਿੱਚ ਬਾਬੇ ਨਾਨਕ ਦੇ 45,000 ਕਿਲੋਮੀਟਰ ਕਿਉਂ ਗਏ ਸੀ? ਹੋਰ ਵੀ ਦੁਨੀਆ ਦੇ ਆਏ ਨੇ ਦੇਖਣ ਵਾਸਤੇ। ਲੇਕਿਨ ਮੈਂ ਲੰਡਨ ਦੇ ਵਿੱਚ ਗਿਆ, ਪਾਰਲੀਮੈਂਟ ਆਫ ਇੰਡੀਆ, ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਗਿਆ, ਉੱਥੇ ਇੱਕ ਪਹਿਲੀ ਥੱਲੇ ਨਾ ਫੋਟੋ ਲੱਗੀ ਹੋਈ ਗਰਾਊਂਡ ਫਲੋਰ ਤੇ। ਮੈਂ ਪਾਰਲੀਮੈਂਟ ਦਾ ਸੈਸ਼ਨ ਦੇਖ ਕੇ ਥੱਲੇ ਉਤਰਿਆ, ਪਹਿਲੀ ਫੋਟੋ ਲੱਗੀ ਹੋਈ ਹੈ ਉੱਥੇ, ਕੁਝ ਸਮੁੰਦਰੀ ਡਾਕੂ ਨੂੰ ਕਹਿੰਦੇ ਨੇ, ਉਹ ਕੁਈਨ ਦੇ ਪੈਰਾਂ ਤੇ ਪਏ ਬੈਠੇ ਸੀਗੇ ਤੇ ਉਹਨਾਂ ਨੇ ਪਟੀਸ਼ਨ ਦਿੱਤੀ ਕਿ ਜੀ ਖਾਣ ਪੀਣ ਦਾ ਇੱਥੇ ਬੁਰਾ ਹਾਲ ਹੈ, ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਤੇ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਸਮੁੰਦਰਾਂ ਵਿੱਚ ਜਾ ਕੇ ਡਾਕੇ ਮਾਰ ਕੇ ਉੱਥੋਂ ਸਮਾਨ ਲੈ ਕੇ ਆਈਏ ਤੇ ਅਸੀਂ ਇਹਨਾਂ ਗਰੀਬ ਲੋਕਾਂ ਨੂੰ ਭੁੱਖਿਆਂ ਨੂੰ ਮਰਨ ਤੋਂ ਬਚਾਈਏ। ਇੰਗਲੈਂਡ ਬੜੀ ਹਾਲਤ ਬੁਰੀ ਸੀ ਉਸ ਵੇਲੇ। ਇੰਗਲੈਂਡ ਤੁਹਾਨੂੰ ਪਤਾ ਹੀ ਹੈ, ਉੱਥੇ ਹੁੰਦਾ ਕੁਝ ਨਹੀਂ ਹੈ, ਬਾਕੀ ਬਾਹਰੋਂ ਹੀ ਆਉਂਦਾ ਸਾਰਾ ਕੁਝ। ਉੱਥੇ ਸਿਰਫ ਬੰਦ ਗੋਭੀ ਹੁੰਦੀ, ਹੋਰ ਕੁਝ ਨਹੀਂ ਹੁੰਦਾ ਉੱਥੇ। ਖੈਰ, ਤਾਂ ਉਹ ਜਿਹੜੇ ਦੂਜੇ ਦੇਸ਼ਾਂ ਤੋਂ ਆਏ ਨੇ, ਉਹ ਕਿਸੇ ਹੋਰ ਪਰਪਸ ਆਏ ਸੀ, ਆਪਣੇ ਫਾਇਦੇ ਵਾਸਤੇ। ਬਾਬਾ ਨਾਨਕ ਦੂਜਿਆਂ ਦੇ ਫਾਇਦੇ ਵਾਸਤੇ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਤੁਸੀਂ ਧਰਮ ਦਾ ਨਾਂ ਲੈਂਦੇ ਹੋ ਨਾ, ਇਹ ਧਰਮ ਨਹੀਂ ਹੈ। ਧਰਮ ਉਹਨਾਂ ਦੱਸਿਆ ਫਿਰ ਹੁੰਦਾ ਕੀ ਧਰਮ। ਬਾਬੇ ਨਾਨਕ ਨੇ ਸਾਰੇ ਦੁਨੀਆ ਦੇ ਮਹਾਂਪੁਰਸ਼ਾਂ ਨੂੰ, ਸਾਰੇ ਧਰਮਾਂ ਦੇ ਮੁਖੀਆਂ ਨੂੰ, ਇਹ ਪਹਿਲੀ ਵਾਰੀ ਹੋਇਆ, ਤੁਸੀਂ ਇਹ ਦੱਸੋ ਉਹਨਾਂ ਨੂੰ। ਸੋ ਅਸੀਂ ਸਾਰੀਆਂ ਯੂਨੀਵਰਸਿਟੀਆਂ ਨੂੰ ਲਿਖਾਂਗੇ ਹੁਣ, ਅਸੀਂ ਫੈਸਲਾ ਕੀਤਾ ਇੱਥੇ ਕਿ ਸਾਰੀਆਂ ਯੂਨੀਵਰਸਿਟੀਆਂ ਨੂੰ ਕਹਾਂਗੇ ਕਿ ਤੁਸੀਂ ਬਾਬੇ ਨਾਨਕ ਦੀ ਜਿਹੜੀ ਅਸਲ ਕੰਟਰੀਬਿਊਸ਼ਨ ਹੈ ਵਰਲਡ ਹਿਸਟਰੀ ਵਿੱਚ, ਉਹਨੂੰ ਤੁਸੀਂ ਰੈਕਗਨਾਈਜ਼ ਕਿਉਂ ਨਹੀਂ ਕਰਦੇ? ਤੁਸੀਂ ਕਹਿੰਦੇ ਜੀ ਸਾਡਾ ਫਲਾਣਾ ਸਾਇੰਟਿਸਟ ਹੋਇਆ, ਫਲਾਣਾ ਹੋਇਆ, ਜ਼ੀਰੋ ਅਸੀਂ ਪੈਦਾ ਕੀਤੀ, ਤੇ ਤੁਸੀਂ ਜਿਸ ਨੇ ਧਰਮ ਦਾ ਨਾਂ ਦਾ ਫਿਲਾਸਫੀ ਪਹਿਲੀ ਵਾਰੀ ਦੱਸੀ ਦੁਨੀਆ ਨੂੰ, ਸਾਂਝੀ ਫਿਲਾਸਫੀ, ਉਹਨਾਂ ਨੇ ਕਿਹਾ ਧਰਮ ਉਹ ਨਹੀਂ ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ। ਧਰਮ ਉਸ ਵੇਲੇ ਇਹ ਸੀ ਕਿ ਜਿਹੜੀ ਫਿਲਾਸਫੀ ਕੋਈ ਧਾਰਮਿਕ ਉਹ ਤੇ ਹੁੰਦੀ ਹੁੰਦੀ ਹੈ ਥੋੜ੍ਹੀ ਬਹੁਤ, ਲੇਕਿਨ ਉਸ ਦੇ ਨਾਲ ਅੰਧ ਵਿਸ਼ਵਾਸ, ਕਰਮ ਕਾਂਡ, ਦੇਵਤੇ, ਫਲਾਣ ਢੀਂਗ, ਇਹ ਸਾਰਾ ਕੁਝ ਨਾਲ ਹੁੰਦਾ ਸੀ ਤਾਂ ਧਰਮ ਹੁੰਦਾ ਸੀ। ਇਹ ਨਹੀਂ ਹੁੰਦੇ ਧਰਮ ਨਹੀਂ ਸੀ ਹੁੰਦਾ। ਬਾਬਾ ਨਾਨਕ ਨੇ ਕਿਹਾ ਇਹ ਧਰਮ ਦੇ ਵੈਰੀ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਨਵਾਂ ਧਰਮ ਉਹਨੇ ਦਿੱਤਾ, ਨਵੀਂ ਗੱਲ ਕੀਤੀ ਹੈ, ਨਾ ਅਸੀਂ ਮੰਨੀ ਉਹਦੀ, ਨਾ ਅਸੀਂ ਸਮਝੀ ਹੈ ਤੇ ਨਾ ਦੁਨੀਆ ਨੂੰ ਸਮਝਾਇਆ। ਸਮਝਾਓਗੇ ਦੁਨੀਆ ਵਿੱਚ ਤੁਹਾਡਾ ਨਾਂ ਨੰਬਰ 1 ਤੇ ਆਏਗਾ। ਉਸ ਤੋਂ ਬਾਅਦ ਦੇਖੋ, ਮੈਂ ਦੀਪਾਲਪੁਰ ਜੀ ਮਾਫ ਕਰਨਗੇ, ਆਪਣਾ ਅਸੀਂ ਵਿਦੇਸ਼ ਵਿੱਚ ਜਾਂਦੇ ਹਾਂ, ਮੈਂ ਵੀ ਜਾ ਆਇਆ, ਉੱਥੋਂ ਅਸੀਂ ਕਿਉਂ ਜਾਂਦੇ ਹਾਂ? ਡਾਲਰ ਤੇ ਪਾਉਂਡ ਲੈਣ ਵਾਸਤੇ। ਮੇਰੇ ਕੋਲ ਅੰਗਰੇਜ਼ ਸਕਾਲਰ, ਅੰਗਰੇਜ਼ ਪ੍ਰੋਫੈਸਰ ਕੈਲੀਫੋਰਨੀਆ ਯੂਨੀਵਰਸਿਟੀ ਦਾ, ਉਹਨੇ ਮੈਨੂੰ ਚਿੱਠੀ ਲਿਖੀ ਕਿ ਤੇਰਾ ਮੈਗਜ਼ੀਨ, ਮੇਰਾ ਪਹਿਲੇ ਸਪੋਕਸਮੈਨ ਤੁਹਾਨੂੰ ਪਤਾ ਹੋਏਗਾ, ਪਹਿਲੇ ਅੰਗਰੇਜ਼ੀ 'ਚ ਵੀ ਛਪਦਾ ਸੀਗਾ, ਪੰਜਾਬੀ ਤੇ ਅੰਗਰੇਜ਼ੀ ਦੋ ਭਾਸ਼ਾਵਾਂ ਵਿੱਚ ਛਪਦਾ ਸੀ। ਉਹਦੇ ਕੋਲ ਉੱਥੋਂ ਉਹਨੂੰ ਪੜ੍ਹਨ ਦਾ ਮੌਕਾ ਮਿਲਦਾ ਸੀ ਕਿ ਉੱਥੇ ਕਾਫੀ ਪੜ੍ਹਦੇ ਸੀ ਸਿੱਖ ਅਮਰੀਕਾ ਦੇ। ਤਾਂ ਉਹਨੇ ਮੈਨੂੰ ਚਿੱਠੀ ਲਿਖੀ ਕਿ ਮੈਂ ਬੜੇ ਸਾਰੇ ਤੁਹਾਡੇ ਜਿਹੜੇ ਅੰਗਰੇਜ਼ੀ ਵਿੱਚ ਛਪਦੇ ਨੇ ਸਿੱਖਾਂ ਬਾਰੇ, ਉਹ ਮੈਂ ਪੜ੍ਹਦਾ, ਪਰ ਜੋ ਮੈਨੂੰ ਸਵਾਦ ਉਹ ਸਪੋਕਸਮੈਨ ਅੰਗਰੇਜ਼ੀ ਚੋਂ ਪੜ੍ਹ ਕੇ ਆਉਂਦਾ, ਉਹ ਕਿਧਰੇ ਨਹੀਂ ਆਉਂਦਾ ਸਿੱਖ ਧਰਮ ਬਾਰੇ। ਮੈਂ ਸਿੱਖ ਬਣਨ ਨੂੰ ਤਿਆਰ ਬੈਠਾ, ਸਿੱਖ ਬਣਨ ਨੂੰ ਮੈਂ ਤਿਆਰ ਬੈਠਾ। ਮੈਂ ਅੱਜ ਬਣਨਾ, ਮੇਰੇ ਨਾਲ 1 ਲੱਖ ਬੰਦੇ ਹੋਰ ਅਮਰੀਕਨ ਵੀ ਬਣ ਜਾਣਗੇ। ਪਰ ਮੇਰੀ ਪ੍ਰੋਬਲਮ ਹੈ, ਗੁਰਦੁਆਰੇ ਵਿੱਚ ਜਾਨਾ, ਲੈਕਚਰ ਕਰਦਾ, ਉੱਥੇ ਮੈਂ ਜਦੋਂ ਥੋੜ੍ਹੀ ਜਿਹੀ ਛੋਟੀ ਜਿਹੀ ਉਲਟ ਗੱਲ ਕਰ ਦਿੰਦਾ ਵੀ ਤੁਸੀਂ ਫਿਰ ਇੰਨੇ ਅਸੀਂ ਬਾਬੇ ਨਾਨਕ ਨੇ ਲਿਖਿਆ ਇਹ, ਤੁਸੀਂ ਇਹ ਕਰਦੇ ਕਿਉਂ ਹੋ? ਤੇ ਉਹ ਕਹਿੰਦੇ ਨੇ CIA agent ਹੈ, ਉਹ ਮੇਰੀ ਗੱਲ ਨਹੀਂ ਸੁਣਦੇ। ਤੇ ਖੈਰ ਉਹ ਮੈਨੂੰ ਉਹਨਾਂ ਨੇ ਲਿਖਿਆ ਕਿ ਜੇ ਤੂੰ ਕਦੀ ਆਵੇਂ ਤੇ ਮੈਨੂੰ ਮਿਲੀਂ, ਤੇ ਜੇ ਮੈਂ ਆਵਾਂਗਾ ਤੇ ਤੈਨੂੰ ਮਿਲਾਂਗਾ। ਮੈਂ ਗਿਆ ਉੱਥੇ, ਮੈਂ ਉਹਨੂੰ ਟੈਲੀਫੋਨ ਕੀਤਾ, ਉਹ ਕਹਿੰਦਾ ਮੈਂ ਜਿੱਥੇ ਤੂੰ ਹੈ ਮੈਂ ਉੱਥੇ ਆ ਜਾਂਦਾ। ਆ ਗਿਆ। ਤਾਂ ਉਹ ਕਹਿਣ ਲੱਗਾ ਵੀ ਤੁਸੀਂ ਤਾਂ ਸਿੱਖ ਧਰਮ ਬਾਰੇ ਦੱਸਦੇ ਹੀ ਕੁਝ ਨਹੀਂ ਹੋ। ਤੁਸੀਂ ਤਾਂ ਹੁਣ ਬਾਬੇ ਨਾਨਕ ਦੀ ਕੀ ਕਹਾਣੀਆਂ ਸੁਣਾਉਂਦੇ ਜਾ ਕੇ, ਬਾਕੀ ਦੁਨੀਆ ਨੂੰ ਕੀ ਸੁਣਾਉਂਦੇ ਆ? ਉਹਨਾਂ ਨੇ ਜੀ ਫਲਾਣੇ ਸ਼ਿਵਨਾਥ ਸਿੰਘ ਰਾਜੇ ਨੂੰ ਪੁੱਤਰ ਦਿੱਤਾ, ਇਸ ਕਰਕੇ ਗੁਰੂ ਨਾਨਕ ਸਾਹਿਬ ਉੱਥੇ ਲੰਕਾ ਵਿੱਚ ਮਿਲਣ ਗਏ। ਕਮਾਲ ਹੈ, ਕਿਸੇ ਗਰੀਬ ਨੂੰ ਬਾਬੇ ਨਾਨਕ ਨੇ ਨਹੀਂ ਦਿੱਤਾ? ਕੋਈ ਗਰੀਬ ਦਾ ਨਾਂ ਲੈ ਦਿਓ। ਕਹਾਣੀਆਂ ਬਣਾਉਣ ਵਾਲੇ ਜਿਹੜੇ ਨੇ, ਉਹ ਅਮੀਰ ਰਾਜੇ ਦਾ ਹੀ ਨਾਂ ਦੱਸਦੇ ਨੇ। ਕਿਸੇ ਗਰੀਬ ਨੂੰ ਨਹੀਂ ਦੇ ਸਕਦੇ ਸੀ? ਉਹ ਦਿੱਤਾ ਉਹਨਾਂ ਨੇ, ਜੋ ਕੁਝ ਦਿੱਤਾ, ਗਰੀਬ ਉਹ ਹੈ ਹੀ ਗਰੀਬ ਦੇ ਸੀਗੇ। ਜੋ ਵੀ ਦਿੱਤਾ ਉਹਨਾਂ ਨੇ ਬਾਬੇ ਨਾਨਕ ਨੇ ਗਰੀਬ ਨੂੰ ਦਿੱਤਾ, ਲੇਕਿਨ ਕਹਾਣੀਆਂ ਬਣਾਉਣ ਵਾਲੇ। ਫਿਰ ਅਸੀਂ ਇਹੀ ਫੈਸਲਾ ਕੀਤਾ ਕਿ ਇੱਕ ਤਾਂ ਅਸੀਂ ਫਾਰਨ ਇੱਥੇ ਵਿਦੇਸ਼ੀ ਕੋਨਾ ਰੱਖਿਆ ਸੀ। ਉਹਦੇ 'ਚ ਵਿਦੇਸ਼ੀ ਕੋਨੇ 'ਚ ਅਸੀਂ ਫੈਸਲਾ ਕੀਤਾ ਕਿ ਅਸੀਂ ਵਿਦੇਸ਼ਾਂ ਵਿੱਚ ਹੁਣ ਅਸੀਂ ਜਿਹੜੇ ਸਾਡੇ ਸਿੱਖ ਜਾਂਦੇ ਨੇ ਉੱਥੇ, ਜਿਹੜੇ ਉੱਥੇ ਰਹਿੰਦੇ ਵੀ ਨੇ, ਉਹਨਾਂ ਨੇ ਉੱਥੇ ਇੱਕ ਦਫ਼ਤਰ ਵੀ ਨਹੀਂ ਖੋਲ੍ਹਿਆ ਕਿਸੇ ਵੀ ਦੇਸ਼ ਵਿੱਚ ਜਿੱਥੋਂ ਸਿੱਖ ਧਰਮ ਬਾਰੇ ਜਾਣਕਾਰੀ ਮਿਲੇ, ਜਿੱਥੋਂ ਗੁਰੂ ਨਾਨਕ ਬਾਰੇ ਜਾਣਕਾਰੀ ਮਿਲੇ। ਤਾਂ ਅਸੀਂ ਫੈਸਲਾ ਕੀਤਾ ਕਿ ਅਸੀਂ ਹਰ ਦੇਸ਼ ਵਿੱਚ ਇਹੋ ਜਿਹੇ ਦਫ਼ਤਰ ਖੋਲ੍ਹਾਂਗੇ। ਇੱਥੇ ਉਹਦਾ ਕਮਰਾ ਬਣਾ ਦਿੱਤਾ। ਤੇ ਉਹ ਦੱਸਣਗੇ ਜਾ ਕੇ, ਉਹ ਲੋਕ ਤਿਆਰ ਨੇ, ਉਹ ਮਾਡਰਨ ਥਿੰਕਿੰਗ ਵਾਲੇ ਬੰਦੇ ਨੇ, ਉਹ ਫਟਾਫਟ ਚੀਜ਼, ਤੁਸੀਂ ਇੱਕ ਦੇਖਿਆ ਹੀ ਹੈ, ਜਿਹੜਾ ਇੱਕ ਬੰਦਾ ਜਾ ਕੇ ਉਹ ਸਿੱਖ ਕਿੰਨੇ ਬਣਾ ਲਏ ਸੀਗੇ, ਤੇ ਉਹ ਤਿਆਰ ਨੇ। ਲੇਕਿਨ ਤੁਸੀਂ ਸਮਝੋ ਤਾਂ ਸਹੀ ਪਹਿਲੇ, ਆਪ ਸਮਝੋ, ਤਿਆਰੀ ਬੰਦੇ ਕਰ ਲਓ। ਤੁਸੀਂ ਸਿਰਫ ਡਾਲਰ ਲੈਣ ਵਾਸਤੇ ਜਾਂਦੇ ਹੋ ਨਾ, ਤੁਸੀਂ ਉੱਥੇ ਜਾ ਕੇ ਕੋਈ ਇੱਕ ਦਫ਼ਤਰ ਖੋਲ੍ਹੋ, ਇੱਕ ਆਰਗੇਨਾਈਜੇਸ਼ਨ ਖੋਲ੍ਹੋ, ਜਿੱਥੋਂ ਆ ਕੇ ਉਹ ਗੱਲ ਤੁਹਾਡੇ ਕੋਲ ਪੁੱਛਣ ਸਿੱਖ ਧਰਮ ਬਾਰੇ, ਤੁਸੀਂ ਜਵਾਬ ਦੇਣ ਵਾਲੇ ਹੋਵੋ। ਜਵਾਬ ਨਹੀਂ ਦੇ ਸਕਦੇ। ਹੁਣ ਤੁਸੀਂ, ਮੈਂ ਤੁਹਾਨੂੰ ਮਾਫ ਕਰਨਾ, ਇੱਕ ਛੋਟੀ ਜਿਹੀ ਗੱਲ ਮੈਨੂੰ ਯਾਦ ਆ ਗਈ। ਤਾਂ ਬਈ ਉੱਥੇ ਵਰਲਡ ਸਿੱਖ ਕਾਨਫਰੰਸ ਹੁੰਦੀ 4-5 ਸਾਲ ਬਾਅਦ ਅਮਰੀਕਾ ਵਿੱਚ। ਸਾਡਾ ਇੱਕ ਵਿਦਵਾਨ ਸਾਹਿਬ ਉੱਥੇ ਗਏ ਉਸ ਕਾਨਫਰੰਸ, ਉਸ ਵਰਲਡ ਸਿੱਖ ਕਾਨਫਰੰਸ। ਉੱਥੇ ਇੱਕ ਲੇਡੀ ਖੜ੍ਹੀ ਹੋ ਗਈ ਕਿ ਜੀ, I want to know ਕਿ what is the role of Sikh ladies in Sikhism. ਤੇ ਉਹ ਪਤਾ ਸਾਡੇ ਵਿਦਵਾਨ ਨੇ ਕੀ ਜਵਾਬ ਦਿੱਤਾ? "This is out of question, this is not my subject." ਉਹ ਯਾਰ, ਤੁਹਾਡੇ ਕੋਲ ਮੌਕਾ ਮਿਲਿਆ ਕਿ ਉਹ ਅਮਰੀਕਨ ਲੇਡੀ ਤੇਰੇ ਕੋਲ ਆ ਕੇ ਸਵਾਲ ਪੁੱਛਣ ਲੱਗੀ ਹੈ, ਤੇ ਤੁਸੀਂ ਕਹਿੰਦੇ ਇਹ ਮੇਰਾ ਸਵਾਲ ਆਊਟ ਆਫ ਕੁਐਸਚਨ ਹੈ, ਆਊਟ ਆਫ ਸਿਲੇਬਸ ਹੈ। ਸੋ ਇਹ ਅਸੀਂ ਉਹ ਕਰਾਂਗੇ ਕਿ ਉੱਥੇ ਉਹਨਾਂ ਦੀ ਲੈਂਗੁਏਜ ਗੱਲ ਕਰਦੇ ਆ, ਫਰਾਂਸ ਵਿੱਚ ਵੀ, ਕੈਨੇਡਾ ਵਿੱਚ ਵੀ, ਜਰਮਨੀ ਵਿੱਚ ਵੀ, ਉਹਨਾਂ ਦੀ ਲੈਂਗੁਏਜ ਵਿੱਚ ਗੱਲ ਕਰਨ ਵਾਲੇ ਦਫ਼ਤਰ ਖੋਲ੍ਹਾਂਗੇ ਔਰ ਉਹਨਾਂ ਨੂੰ ਦੱਸਣਗੇ ਕਿ ਸਾਡਾ ਸਭ ਤੋਂ ਮਾਡਰਨ ਫਲਸਫਾ ਕਿਵੇਂ ਹੈ, ਕਿਵੇਂ ਹੈ, ਉਹ ਪਹਿਲੇ ਆਪ ਸਮਝੀਏ। ਸਾਡੇ ਤੇ ਸਵੇਰੇ ਰੋਜ਼ ਦਰਬਾਰ ਸਾਹਿਬ ਤੋਂ ਕਥਾ ਆਉਂਦੀ ਹੈ, ਰੋਜ਼ ਰੋਣਾ ਆਉਂਦਾ ਮੈਨੂੰ, ਆਲਮੋਸਟ ਹਫ਼ਤੇ ਦੋ ਤਿੰਨ ਦਿਨ ਤੇ ਜ਼ਰੂਰ ਆਉਂਦਾ। ਉਹ ਕਹਿੰਦੇ ਨੇ, ਦੇਖੋ ਜੀ, ਮੈਂ ਇਹ ਗੱਲ ਕਹਿਣ ਤੇ ਲੱਗਾ, ਪਰ ਜਿਹੜੇ ਬਹੁਤੇ ਪੜ੍ਹੇ ਲਿਖੇ ਨੇ ਨਾ, ਇਹਨਾਂ ਨੇ ਕਹਿਣਾ ਜੀ ਇਹ ਤੇ ਗੁਰਬਾਣੀ ਦੇ ਉਲਟ ਹੈ। ਉਹ ਭਾਈ, ਇਹ ਤੇ ਗੁਰਬਾਣੀ ਵਿੱਚ ਲਿਖਿਆ ਹੋਇਆ ਵਾ। ਉਹ ਰੋਜ਼ ਤੁਸੀਂ ਕਰਦੇ ਹੋ, ਸਾਨੂੰ ਛੇੜਦੇ ਨੇ ਕਿ ਬਈ ਤੁਸੀਂ ਇਹ ਕਿਉਂ ਕਿਹਾ ਹੈ ਕਿ ਕਿਉਂਕਿ ਗੁਰਬਾਣੀ 'ਚ ਹੁਣ ਸਾਧਾਂ ਸੰਤਾਂ ਨੇ ਜਿਹੜੀ ਬਾਣੀ ਲਿਖੀ ਹੈ, ਉਹਦੇ ਵਿੱਚ ਉਹ ਇੱਕ ਹੋਰ ਸਟਾਈਲ ਨਾਲ ਗੱਲ ਲਿਖੀ ਕੀਤੀ ਸੀਗੀ। ਉਹ ਉਸ ਵੇਲੇ ਕਿਸ ਦੇ ਖਿਲਾਫ ਬਗਾਵਤ ਕਰ ਰਹੇ ਸੀ, ਉਹਦੇ ਉੱਤੇ ਲਿਖੀ ਹੈ। ਬਾਬੇ ਨਾਨਕ ਨੇ ਟੋਟਲ ਬਗਾਵਤ ਕੀਤੀ ਹੈ, ਉਹਨੂੰ ਉਹਦੇ ਨਾਲ ਨਹੀਂ ਉਹ ਜੋੜਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਚੀਜ਼ ਪੁਰਾਣੀ ਦੀ ਬਗਾਵਤ ਕੀਤੀ ਔਰ ਨਵਾਂ ਦਿੱਤਾ ਹੈ। ਇਹ ਨਹੀਂ ਸਿਰਫ ਬਗਾਵਤ ਹੀ ਕੀਤੀ ਹੈ, ਉੱਥੇ ਉਹਨਾਂ ਨੇ ਦੱਸਿਆ ਧਰਮ ਕੀ ਹੋਣਾ ਕੀ ਚਾਹੀਦਾ, ਕੀ ਹੋਏਗਾ ਕਿਸ ਤਰ੍ਹਾਂ, ਧਰਮ ਕਹਿੰਦੇ ਕਿਹਨੂੰ ਨੇ, ਧਰਮ ਔਰ ਰੱਬ ਵਿੱਚ ਕੋਈ ਡਿਫਰੈਂਸ ਨਹੀਂ ਹੋਣਾ ਚਾਹੀਦਾ। ਤੇ ਇਹ ਮੈਂ ਸਾਰੀਆਂ ਗੱਲਾਂ ਬਹੁਤ ਕਰਨ ਵਾਲੀਆਂ ਨੇ, ਪਰ ਟਾਈਮ ਹੋ ਗਿਆ ਹੈ। ਤਾਂ ਮੈਂ ਇੰਨਾ ਹੀ ਕਹਾਂਗਾ ਕਿ ਇਹ ਸਾਰੀਆਂ ਗੱਲਾਂ ਕਰਨ ਵਾਸਤੇ ਤੁਹਾਡਾ ਟੀਵੀ ਚੈਨਲ ਉੱਤੇ ਸਟੂਡੀਓ ਬਣ ਗਿਆ ਵਾ, ਟੀਵੀ ਚੈਨਲ ਵੀ ਸ਼ੁਰੂ ਕਰਨਾ। ਅਸੀਂ ਚਾਹੁੰਦੇ 24 ਘੰਟੇ ਗੁਰੂ ਨਾਨਕ ਟੀਵੀ 'ਚ ਵੀ ਚੱਲਦਾ ਰਹੇ ਉੱਥੇ, ਤਾਂ ਕਿ ਤੁਹਾਡੀ ਜਿਹੜੇ ਕਹਿੰਦੇ ਬੱਚੇ ਨਹੀਂ ਪੜ੍ਹਦੇ, ਉਹ ਬੱਚੇ ਕਿਵੇਂ ਪੜ੍ਹਨ ਤੇ ਸੁਣਨ ਉਹ ਤੁਹਾਡੀ ਗੱਲ? ਤੁਸੀਂ ਸਾਰਾ ਦਿਨ ਟੀਵੀ ਦੂਸਰੇ ਚੱਲਦੇ ਰਹਿੰਦੇ ਨੇ, ਤਾਂ ਕਿੱਥੇ ਉਹ ਗੱਲ ਸਮਝਣਗੇ ਤੁਹਾਡੀ? ਸੋ ਇਹ ਸਾਰਿਆਂ ਤੇ ਅਰਬਾਂ ਰੁਪਏ ਖਰਚ ਹੋਣੇ ਨੇ। ਹੁਣ ਜੇ ਤੁਸੀਂ ਕਹੋਗੇ ਬਿਲਡਿੰਗ ਬਣ ਗਈ, ਸਭ ਕੁਝ ਹੋ ਗਿਆ, ਤਾਂ ਅੱਗੇ ਬਿਲਡਿੰਗਾਂ ਬਣੀਆਂ ਪਈਆਂ ਨੇ, ਉੱਥੇ ਕੁਝ ਵੀ ਨਹੀਂ ਹੋ ਜਾਂਦਾ। ਇਹ ਵੀ ਉਸ ਤਰ੍ਹਾਂ ਹੀ ਬਣ ਜਾਏਗੀ। ਇਸ ਕਰਕੇ ਤੁਸੀਂ ਉਹਦਾ ਮਨ ਬਣਾ ਲਓ ਕਿ ਅਸੀਂ ਇਹਦਾ ਰਿਜ਼ਲਟ ਕੱਢਣਾ ਹੈ। ਜੋ ਸ਼੍ਰੋਮਣੀ ਕਮੇਟੀ ਨਹੀਂ ਕੱਢ ਸਕੀ, ਜੋ ਦੂਜੀਆਂ ਜਥੇਬੰਦੀਆਂ ਨਹੀਂ ਕਰ ਸਕੀਆਂ, ਉਹ ਅਸੀਂ ਕੱਢ, ਇਹ ਗਰੀਬਾਂ ਦੇ ਨੇ ਕੱਢਣਾ ਹੈ। ਅਮੀਰਾਂ ਦੇ ਜਿਹੜੇ ਨੇ, ਉਹਨਾਂ ਨਹੀਂ ਕੱਢਦੇ, ਉਹ ਸਿਰਫ ਬੈਲੈਂਸ ਸ਼ੀਟਾਂ ਤਿਆਰ ਕਰਦੇ ਨੇ। ਉਹ ਇੰਨਾ ਪੈਸਾ ਆਇਆ, ਇੰਨਾ ਖਰਚ ਕਰਤਾ, ਬਸ ਇਹੀ ਕਰਦੇ ਨੇ। ਲੇਕਿਨ ਤੁਸੀਂ ਗਰੀਬਾਂ ਦਾ ਜਿਹੜਾ ਹੈਗਾ, ਇਹਦੇ ਤੁਸੀਂ ਰਿਜ਼ਲਟ ਕੱਢ ਕੇ ਦਿਖਾਣਾ। ਤੁਸੀਂ ਕਹਿਣਾ ਨਾਨਕ ਦੀ ਸਿੱਖੀ ਗਰੀਬ ਦੀ ਸਿੱਖੀ ਸੀ ਤੇ ਅਸੀਂ ਉਹਦਾ ਝੰਡਾ ਚੁੱਕਣਾ ਉੱਤੇ। ਤੇ ਉਹਦੇ ਵਾਸਤੇ ਮੈਂ ਸ਼ੁਰੂ ਵਿੱਚ ਜਦੋਂ ਮੈਂ ਲਿਖਿਆ ਸੀ ਬਈ ਇਹ ਉੱਚਾ ਦਰ ਬਣਾਉਣਾ, ਮੈਂ ਤੁਹਾਨੂੰ ਇੱਕ ਬੇਨਤੀ ਕੀਤੀ ਸੀ, ਲਿਖਤੀ ਬੇਨਤੀ ਕੀਤੀ ਸੀ, 10,000 ਮੈਂਬਰ ਬਣਨੇ ਚਾਹੀਦੇ ਨੇ ਇਸ ਦੇ। ਮੈਂ ਅਮਰੀਕਾ ਵਿੱਚ ਇਹ ਗੱਲ ਵਿਦਵਾਨਾਂ ਨਾਲ ਸਲਾਹ ਕਰਕੇ ਲਿਖੀ ਸੀ। ਤੁਸੀਂ 2000 ਤੇ ਆ ਕੇ ਰੁਕ ਗਏ, 2-2,500 ਤੇ। ਤੇ ਉਸ ਤੋਂ ਬਾਅਦ ਤੁਹਾਡਾ, ਕਿਉਂਕਿ ਬਹੁਤ ਮਾਫ ਕਰਨਾ, ਗੁੱਸਾ ਨਾ ਮਨਾਣਾ ਕਿਸੇ ਗੱਲ ਦਾ, ਕਿਉਂਕਿ ਤੁਹਾਨੂੰ ਉਹਨਾਂ ਮੇਰੇ ਦੁਸ਼ਮਣਾਂ ਨੇ, ਮੇਰੇ ਨਾਲ ਮੇਰਾ ਜਿਹੜਾ ਖਾਰ ਖਾਂਦੇ ਸੀ, ਉਹਨਾਂ ਨੇ ਕਿਹਾ, ਉਹਨਾਂ ਲਿਖਤਾ ਤੁਹਾਡਾ ਅਖਬਾਰਾਂ 'ਚ ਵੀ ਲਿਖਿਆ, ਉਹਨਾਂ ਟੀਵੀ ਤੇ ਵੀ ਬੋਲਿਆ, ਉਹਨਾਂ ਤੁਹਾਨੂੰ ਚਿੱਠੀਆਂ ਘਰਾਂ 'ਚ ਵੀ ਭੇਜੀਆਂ ਕਿ ਇਹ ਜੋਗਿੰਦਰ ਸਿੰਘ ਪੈਸਾ ਲੈ ਕੇ ਭੱਜ ਜਾਏਗਾ, ਇਹਨੇ ਵਿਦੇਸ਼ ਚਲੇ ਜਾਣਾ, ਬਣਾਉਣਾ ਬਣਾਉਣਾ ਕੋਈ ਨਹੀਂ ਇਹਨੇ। ਤੁਸੀਂ ਇਹ ਗੱਲ ਮੰਨ ਲਈ ਉਹਨਾਂ ਦੀ।
ਪਹਿਲੇ ਤੁਸੀਂ ਪੈਸੇ ਦਿੰਦੇ ਸੀ, ਜਿਸ ਲਈ ਉਹਨਾਂ ਨੇ ਇਹ ਲਿਖਿਆ, ਤੁਸੀਂ ਮੰਨ ਲਈ ਉਹਦੀ ਗੱਲ, ਤੁਸੀਂ ਕਿਹਾ ਠੀਕ ਹੈ ਯਾਰ, ਛੱਡੋ, ਆਪਣਾ ਪੈਸਾ ਬਚਾਓ। ਫਿਰ ਉਹਨਾਂ ਨੇ ਘਰ ਤੁਹਾਡੇ ਚਿੱਠੀਆਂ ਭੇਜੀਆਂ ਕਿ ਯਾਰ, ਇਹਦੇ ਜੋਗਿੰਦਰ ਸਿੰਘ ਦੇ ਖਿਲਾਫ ਤੇ ਕੇਸ ਰਜਿਸਟਰ ਹੋ ਚੁੱਕਾ ਹੋਇਆ, ਇਹਨੇ ਤੇ ਜਲਦੀ ਜੇਲ੍ਹ 'ਚ ਜਾਣਾ, ਤੁਹਾਡਾ ਪੈਸਾ ਮਾਰਿਆ ਜਾਏਗਾ, ਲਿਆਓ। ਆ ਹੁਣੇ ਮੇਰੇ ਕੋਲ 15 ਦਿਨ ਪਹਿਲੇ ਇੱਕ ਅਮਰੀਕਾ ਤੋਂ ਇੱਕ ਸਿੰਘ ਆਇਆ, ਕਹਿਣ ਲੱਗਾ ਮੈਂ ਮਿਲਣਾ ਜੀ। ਮੈਂ ਕਿਉਂ ਮਿਲਣਾ? ਮੇਰਾ ਬਾਂਡ ਹੈ ਜੀ, ਮੈਂ ਪੈਸੇ ਲੈਣੇ ਨੇ। ਕਿੰਨੇ ਪੈਸੇ ਲੈਣੇ ਨੇ? 75,000 ਰੁਪਈਆ। ਮੈਂ ਕਿਹਾ 75,000 ਵੈਸੇ ਤੂੰ ਅਮਰੀਕਾ ਤੋਂ ਆਇਆ ਪੈਸੇ ਲੈਣ ਵਾਸਤੇ? ਕਹਿੰਦਾ ਹਾਂ ਜੀ, ਮੈਂ ਮਿਲਣਾ ਤੁਹਾਨੂੰ। ਆ ਗਿਆ, ਬੈਠੇ ਨੇ ਦਲਜੀਤ ਕੌਰ ਨੂੰ ਪਤਾ ਹੈ। ਤੇ ਉਹ ਕਹਿਣ ਲੱਗਾ, ਮੈਂ ਕਿਹਾ ਤੂੰ ਅਮਰੀਕਾ 'ਚ ਰਹਿ ਕੇ ਵੀ 75,000 ਪਿੱਛੇ ਆਇਆ ਮੇਰੇ ਕੋਲ? ਕਹਿੰਦਾ ਜੀ ਗੱਲ ਇਹ ਹੈ ਕਿ ਉੱਥੇ ਮੇਰੇ ਪਿੰਡ ਵਿੱਚ ਜਦੋਂ ਮੈਂ ਆਇਆ, ਉਹਨਾਂ ਨੇ ਕਿਹਾ ਜੋਗਿੰਦਰ ਸਿੰਘ ਮਰ ਚੁੱਕਾ ਹੈ ਤੇ ਤੂੰ ਕਿਹਦੇ ਕੋਲ ਪੈਸਾ ਲਏਂਗਾ? ਤੇ ਮੈਂ ਇਸ ਵਾਸਤੇ ਲੈਣਾ ਜ਼ਰੂਰ ਹੈ, ਚੈੱਕ ਦਿਖਾਵਾਂਗਾ ਜਾ ਕੇ ਪਿੰਡ ਵਿੱਚ, ਮੈਨੂੰ ਪੈਸੇ ਦੀ ਲੋੜ ਕੋਈ ਨਹੀਂ ਹੈ। 75,000 ਮੈਂ ਦਾਨ ਨਹੀਂ ਸੁੱਟ ਸਕਦਾ, ਲੇਕਿਨ ਮੈਂ ਇਹ ਦਿਖਾਣਾ ਉਹਨਾਂ ਨੇ ਕਿ ਕਿੰਨਾ ਝੂਠ ਤੁਸੀਂ ਬੋਲਦੇ ਹੋ। ਤਾਂ ਉਹ ਝੂਠ ਅੰਨਾ, ਹੁਣ ਤੁਸੀਂ ਤੇ ਘੱਟੋ ਘੱਟ ਐਸੇ ਹੋਣੇ ਚਾਹੀਦੇ ਸੀ ਨਾ ਜਿਨ੍ਹਾਂ ਨੂੰ ਇਸ ਝੂਠ ਦਾ ਕੋਈ ਅਸਰ ਨਾ ਹੋਵੇ। ਝੂਠ ਦਾ ਅਸਰ ਤੇ ਹੁੰਦਾ ਹੈ, ਖਾਸ ਤੌਰ ਤੇ ਪੈਸੇ ਵਾਲੇ ਬੰਦੇ ਨੂੰ ਤਾਂ ਹੁੰਦਾ ਹੈ ਕਿ ਬਈ ਇਹ ਮੇਰਾ ਪੈਸਾ ਡੁੱਬ ਨਾ ਜਾਏ ਕਿਧਰੇ, ਭਾਵੇਂ ਉਹਦਾ 2 ਰੁਪਏ ਹੋਣ, ਉਂਝ ਡਿੱਗ ਪਵੇ ਵੱਖਰੀ ਗੱਲ ਹੈ, ਪਰ ਇਸ ਤਰ੍ਹਾਂ ਨਹੀਂ ਕੋਈ ਦੇਣਾ ਚਾਹੁੰਦਾ। ਸੋ ਮੈਂ ਚਾਹਾਂਗਾ ਕਿ ਅੱਗੋਂ ਵੀ ਤੁਸੀਂ, ਮੈਂ ਤੇ ਉਹਦਾ ਮੈਂਬਰ ਨਹੀਂ ਟਰਸਟ ਦਾ, ਇਹ ਟਰਸਟੀ ਦੂਜੇ ਨੇ, ਪਰ ਇਹਨਾਂ ਦੀ ਮਦਦ ਕਰੋ, ਪੂਰੇ 10,000 ਮੈਂਬਰ ਬਣਾਓ ਔਰ ਇਹ ਫੈਸਲਾ ਕਰ ਲਓ ਕਿ ਆਪਾਂ ਪਿੱਛੇ ਨਹੀਂ ਹਟਣਾ। ਜਦੋਂ ਕੌਮੀ ਚੀਜ਼ਾਂ ਜਾਇਦਾਦਾਂ ਬਣਦੀਆਂ ਤੇ ਪਿੱਛੇ ਨਹੀਂ ਹਟੀਦਾ ਹੁੰਦਾ। ਮੈਂ ਆਪਣਾ ਇਹਨਾਂ ਦਾ ਗਗਨ ਜੀ ਦਾ ਬੜਾ ਮਿਹਰਬਾਨੀ। ਇਹ ਇੱਕ ਦਿਨ ਬਾਹਰ ਮੈਂ ਖੜਾ ਸੀਗਾ, ਮੇਰੀ ਬੇਟੀ ਨਾਲ ਸੀ, ਤਾਂ ਇਹ ਸਿਰਫ ਸਰਵੇ ਕਰ ਰਹੇ ਸੀ ਕਿ ਸਾਡੇ ਪੰਜਾਬ ਵਿੱਚ ਕਿਹੜੇ ਕਿਹੜੇ ਐਸੇ ਥਾਂ ਨੇ ਜਿਹੜੀ ਯਾਤਰੀਆਂ ਵਾਸਤੇ ਚੰਗੀ ਥਾਂ ਹੋ ਸਕਦੀ ਹੈ, ਸੈਰ ਸਪਾਟਾ ਦਾ। ਤੇ ਇਹ ਮੈਨੂੰ ਕਹਿਣ ਲੱਗੇ ਵੀ ਇਹ ਤੁਸੀਂ ਕੀ ਬਣਾਇਆ? ਮੈਂ ਕਿਹਾ ਵੀ ਤੁਹਾਨੂੰ ਦਿਖਾ ਦਿੰਦੇ, ਅੰਦਰ ਲਿਆ ਕੇ ਦਿਖਾਇਆ ਇਹਨਾਂ ਨੇ, ਫਿਲਮ ਵੀ ਦਿਖਾਈ, ਤਾਂ ਇਹਨਾਂ ਨੂੰ ਇੰਨੀ ਚੰਗੀ ਲੱਗੀ, ਕਹਿਣ ਲੱਗੇ ਵੀ ਤੁਸੀਂ ਫਿਰ ਇੰਨਾ ਵਧੀਆ ਚੀਜ਼ ਬਣਾ ਦਿਓ, ਪੰਜਾਬ ਸਰਕਾਰ ਤੋਂ ਕਿਉਂ ਨਹੀਂ ਮਦਦ ਮੰਗਦੇ? ਮੈਂ ਜੀ ਮੈਨੂੰ ਪੰਜਾਬ ਸਰਕਾਰ ਤੋਂ ਮਦਦ ਕਦੀ ਮਿਲੀ ਨਹੀਂ ਤੇ ਨਾ ਮੈਨੂੰ ਲੈਣੀ ਆਉਂਦੀ ਹੈ। ਇਹ ਕਹਿਣ ਲੱਗੇ ਮੈਂ ਦੇਵਾਂਗੀ, ਤੁਸੀਂ ਗੱਲ ਕਰੋ। ਸੋ ਇਹਨਾਂ ਨੇ ਸਾਨੂੰ 4 ਕਰੋੜ ਰੁਪਇਆ ਦਵਾਇਆ ਹੈ, ਇਹਨਾਂ ਦਾ ਮਿਹਰਬਾਨੀ।
ਸਤਿ ਸ੍ਰੀ ਅਕਾਲ।
ਭਾਵੇਂ ਇਹਨਾਂ ਦੇ ਮਹਿਕਮੇ ਨੇ 20 ਕਰੋੜ ਰਿਕਮੈਂਡ ਕੀਤਾ ਸੀ, ਪਰ ਅਜੇ ਇਹਨਾਂ ਨੇ 4 ਕਰੋੜ ਦਿੱਤਾ ਹੈਗਾ। ਤੇ ਉਹ ਬਾਕੀ ਉਹਨਾਂ ਸੁਣਦੇ ਪਏ ਨੇ, ਮੈਂ ਇਸੇ ਵਾਸਤੇ ਗੱਲ ਕੀਤੀ ਹੈ। ਤੇ ਲੇਕਿਨ ਕਹਿਣ ਦਾ ਮਤਲਬ ਕਿ
ਇੱਕ ਬਾਕੀ ਵਾਸਤੇ ਜੈਕਾਰਾ ਹੋ ਜਾਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਂ ਸਿਰਫ ਤੁਹਾਨੂੰ, ਉਹਨਾਂ ਨੂੰ ਤੇ ਜੋ ਸੁਣਨਾ ਸੀ ਸੁਣ ਲਿਆ ਉਹਨਾਂ ਨੇ। ਉਹਨਾਂ ਨੇ ਕਰ ਸਕਣਗੇ ਕਿ ਨਹੀਂ ਕਰ ਸਕਣਗੇ, ਸਰਕਾਰਾਂ ਦੀਆਂ ਕਈ ਮਜਬੂਰੀਆਂ ਵੀ ਹੁੰਦੀਆਂ ਨੇ, ਕਈ ਸਮੱਸਿਆਵਾਂ ਹੁੰਦੀਆਂ ਨੇ, ਲੇਕਿਨ ਤੁਹਾਡੇ ਤੱਕ ਦੀ ਗੱਲ ਮੇਰੀ ਪਹੁੰਚਣੀ ਚਾਹੀਦੀ ਹੈ ਕਿ ਤੁਸੀਂ ਕਿਸੇ ਦੀ ਗੱਲ ਨਾ ਸੁਣਿਓ। ਇੰਨਾ ਝੂਠ ਬੋਲਦੇ ਨੇ ਝੂਠ ਬੋਲਣ ਵਾਲੇ ਕਿ ਤੁਸੀਂ ਹੈਰਾਨ ਹੋ ਜਾਓ ਕਿਸ ਤਰ੍ਹਾਂ ਝੂਠ ਬੋਲਦੇ ਨੇ। ਅਬ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਐਫੀਡੇਵਿਟ ਦਿੱਤਾ ਕਿ ਇਹਨੇ 2 ਸਾਲਾਂ ਵਿੱਚ ਦੁੱਗਣਾ ਰੁਪਇਆ ਦੇਣ ਦਾ ਵਾਅਦਾ ਕੀਤਾ, ਕੋਈ ਹੈ ਹੀ ਨਹੀਂ, ਹੈ ਹੀ ਨਹੀਂ। ਪਰ ਕੋਈ ਹਾਈ ਕੋਰਟ ਦੇ ਐਫੀਡੇਵਿਟ 'ਚ ਲਿਖਿਆ ਉਹਨਾਂ ਨੇ, ਮਤਲਬ ਕੋਈ ਲਿਮਿਟ ਨਹੀਂ ਉਹਨਾਂ ਦੀ ਝੂਠ ਦੀ, ਕੋਈ ਲਿਮਿਟ ਹੀ ਨਹੀਂ। ਉਹਦੇ 'ਚ ਲਿਖਿਆ ਕਿ ਇਹਨਾਂ ਨੇ ਸੈਂਕੜੇ ਕਰੋੜ ਰੁਪਏ ਇਕੱਠੇ ਕਰ ਲਏ ਨੇ। ਸਾਡੀ ਹਾਲਤ ਇਹ ਸੀ ਕਿ ਸਾਨੂੰ 1 ਰੁਪਿਆ ਕੋਲ ਹੁੰਦਾ ਸੀ ਤੇ ਅਸੀਂ 4 ਆਨੇ ਸਾਨੂੰ ਲੱਭਦੇ ਹੁੰਦੇ ਸੀ, 4 ਆਨੇ ਨਾਲ ਕੰਮ ਕਰਦੇ ਸੀ ਤੇ ਵੇਟ ਕਰਦੇ ਸੀ 12 ਆਨੇ ਕਿੱਧਰੋਂ ਆਉਣ, ਫਿਰ ਕਰੀਏ। ਸਾਡੇ ਕੋਲ ਕਦੇ ਵੀ ਲੱਖ ਰੁਪਇਆ ਨਹੀਂ ਸੀ ਇਕੱਠਾ ਹੁੰਦਾ। ਸਾਡੀ ਥੋੜ੍ਹੇ ਲੱਖ ਰੁਪਏ ਦਾ ਕੰਮ ਹੁੰਦਾ ਸੀ। ਇਹ ਬੈਠੇ ਨੇ ਸਰ, ਕਰਨਲ ਮਨਮੋਹਨ ਸਿੰਘ, ਕਰਨਲ ਅਮਰਜੀਤ ਸਿੰਘ ਜੀ ਬੰਗਾਲ, ਇਹ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਸਾਨੂੰ 2 ਕਰੋੜ ਦੇ ਕਰੀਬ ਆਪਣੇ ਕੋਲ ਦਿੱਤਾ, ਪਰ ਨਾਲ ਹੁਣ ਵੀ ਜਦੋਂ ਆਏ ਨੇ ਤੇ ਕਹਿਣ ਲੱਗੇ, ਅੱਜ ਵੀ ਦੇ ਚੱਲੇ ਨੇ 2 ਲੱਖ ਮੇਰੇ ਖਿਆਲ। ਤੇ ਅੱਗੋਂ ਵੀ ਇਹਨਾਂ ਨੇ ਟੈਲੀਫੋਨ ਕੀਤਾ, ਫਿਰ ਵੀ ਹੋਰ ਵੀ ਲੋੜ ਹੋਵੇ ਤੇ ਮੈਨੂੰ ਤਕਲੀਫ ਕੋਈ ਝਿਜਕਿਓ ਨਾ, ਮੈਨੂੰ ਦੱਸ ਦੇਣਾ, ਮੈਂ ਕਰ ਦਾਂਗਾ।
ਬੋਲੇ ਸੋ ਨਿਹਾਲ।
ਇਹੋ ਜਿਹੇ ਬੰਦੇ ਬੜੇ ਥੋੜ੍ਹੇ, ਤੁਸੀਂ ਸਾਰੇ ਹੀ ਬਣੋ ਇਹੋ ਜਿਹੇ, ਜਿਹਦੇ ਕੋਲ ਜਿੰਨਾ ਹੈ, ਕੋਈ ਗੱਲ ਨਹੀਂ, ਕਿਸੇ ਕੋਲ ਰੁਪਈਆ ਤੇ ਕੋਈ ਰੁਪਈਏ ਦੀ ਗੱਲ ਕਰੋ, ਲੇਕਿਨ ਕਦੀ ਵੀ ਪਿੱਛੇ ਨਹੀਂ ਹਟੀਦਾ। ਜਦੋਂ ਕੌਮੀ ਜਿਹੜੇ ਚੀਜ਼ਾਂ ਬਣਾਈ ਦੀਆਂ ਨੇ, ਕੌਮੀ ਯਾਦਗਾਰਾਂ, ਉਹਦੇ ਵਿੱਚ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਅਖੀਰਲੇ ਦਿਨ ਤੱਕ ਨਾਲ ਰਹਿਣਾ ਚਾਹੀਦਾ ਹੈ। ਜੇ ਵੀ ਤੁਸੀਂ ਵਿੱਚੋਂ ਹਟ ਜਾਂਦੇ ਹੋ, ਲਿਖ ਦਿੰਦੇ ਹੋ, ਨਹੀਂ ਨਹੀਂ, ਮੇਰੇ ਕੋਲ ਤਾਂ ਕੁਝ ਨਹੀਂ, ਤੇ ਉਹਦਾ ਮਤਲਬ ਤੁਸੀਂ ਬਗਾਵਤ ਕਰ ਗਏ ਹੋ, ਬਾਗੀ ਹੋ ਗਏ ਹੋ। ਇਹ ਬਾਗੀ ਨਾ ਹੋਇਓ, ਭਾਵੇਂ ਰੁਪਈਆ ਭੇਜ ਦਿਓ, ਭਾਵੇਂ 2 ਰੁਪਏ ਭੇਜ ਦਿਓ, ਭਾਵੇਂ 5 ਰੁਪਏ ਭੇਜ ਦਿਓ, ਬਾਗੀ ਨਾ ਹੋ, ਪਿੱਛੇ ਨਾ ਹਟੋ। ਪਤਾ ਲੱਗੇ ਮੈਨੂੰ ਕਿ ਤੁਹਾਡੇ ਤੇ ਇਨਫਲੂਐਂਸ ਨਹੀਂ ਹੋਇਆ ਕਿਸੇ ਹੋਰ ਦਾ। ਬਾਕੀ ਇਹ ਚੀਜ਼ਾਂ, ਬਾਕੀ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਸ਼ਾਇਦ ਨਾ ਦਿਖਾ ਸਕਦੇ, ਲੇਕਿਨ ਤੁਸੀਂ ਫਿਲਮਾਂ ਦੇਖੋਗੇ, ਤੁਸੀਂ ਬਾਕੀ ਦੇ ਚੀਜ਼ਾਂ ਦੇਖੋਗੇ, ਤੁਸੀਂ ਮੰਨੋਗੇ ਕਿ ਪੰਜਾਬ ਵਿੱਚ ਕੋਈ ਹੋਰ ਇਹੋ ਜਿਹਾ ਇੱਕ ਥਾਂ ਐਸੀ ਨਹੀਂ ਹੈ ਜਿੱਥੋਂ ਇੰਨਾ ਕੁਝ ਮਿਲ ਸਕੇ। ਪੰਜਾਬ ਕੀ, ਇੰਡੀਆ 'ਚ ਹੀ ਬਹੁਤ ਥੋੜ੍ਹੇ ਨੇ। ਮੇਰੀ ਆਪਣੀ ਪਲੈਨਿੰਗ ਇਹ ਹੈਗੀ ਹੈ ਕਿ ਅਸੀਂ ਇਹਨੂੰ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਜਿਹੜੇ ਵੱਡੇ ਮਿਊਜ਼ੀਅਮ ਨੇ, ਉਹਨਾਂ ਪਹਿਲੇ 10 ਚੋਂ 5 ਸਾਲਾਂ ਦੇ ਅੰਦਰ ਅੰਦਰ ਲਿਆ ਕੇ ਰੱਖਣਾ ਹੈ। ਤਾਂ ਇਹਦੇ
ਬੋਲੇ ਸੋ ਨਿਹਾਲ।
ਵੀ ਜੇ ਤੁਹਾਡੇ ਕੋਲ ਟਾਈਮ ਹੋਵੇ, ਤੁਸੀਂ ਤੇ ਜਾ ਰਹੇ ਹੋ, ਪਰ ਬਾਕੀ ਜਿਨ੍ਹਾਂ ਕੋਲ ਅਗਰ ਟਾਈਮ ਹੈ ਤੇ ਤੁਹਾਨੂੰ ਫਿਲਮਾਂ ਦਾ ਥੋੜ੍ਹਾ ਗਲਿੰਪਸ ਦਿਖਾ ਸਕਦੇ ਹਾਂ, ਪੂਰਾ ਨਹੀਂ, ਕਿਉਂਕਿ ਉਹ 3 ਘੰਟੇ ਦੀਆਂ ਫਿਲਮਾਂ ਨੇ। ਤੇ ਉਹ ਥੋੜ੍ਹਾ ਜੇ ਹਾਂਜੀ, ਹਾਂ, ਤੁਸੀਂ ਬਈ ਗੋਪਾਲ ਸ਼ੁਰੂ ਕਰ ਦਿਓ, ਜਲਦੀ ਜਲਦੀ ਕਰ ਦਿਓ। ਤਾਂ ਅਸੀਂ ਬਾਬੇ ਨਾਨਕ ਨੂੰ ਦੱਸਿਆ ਕਿ ਸਾਇੰਸ ਵਾਲਿਆਂ ਨੇ ਬਾਅਦ ਚ ਗੱਲਾਂ ਪੈਦਾ ਕੀਤੀ, ਲੱਭੀਆਂ ਸੀ, ਬਾਬੇ ਨਾਨਕ ਨੇ ਪਹਿਲੇ ਲਿਖੀਆਂ ਨੇ, ਲਿਖੀਆਂ ਨੇ, ਇਹ ਲਿਖਤੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦੀਆਂ ਨੇ। ਤੇ ਤੁਸੀਂ ਉਹਨਾਂ ਨੂੰ ਕਦੀ ਦੇਖਿਆ ਵੀ ਨਹੀਂ। ਬਾਬੇ ਨਾਨਕ ਨੇ ਤਰਕ ਦੀਆਂ ਉਹ ਗੱਲਾਂ ਕੀਤੀਆਂ ਜਿਹੜਾ ਤਰਕਵਾਦੀ ਪੈਦਾ ਹੀ ਨਹੀਂ ਸੀ ਹੋਏ ਉਦੋਂ ਜਦੋਂ, ਲੇਕਿਨ ਤੁਸੀਂ ਆਪ ਨਹੀਂ ਕਦੀ ਉੱਧਰ ਧਿਆਨ ਦਿੱਤਾ। ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ ਹੋ, ਬਾਬੇ ਨੇ ਉਹ ਤੀਰ ਮਾਰਿਆ ਤੇ ਇਹ ਹੋ ਗਿਆ, ਬਾਬੇ ਨੇ ਆਹ ਮੁੰਡਾ ਦੇ ਦਿੱਤਾ, ਬਾਬੇ ਨੇ ਆਹ ਕੀਤਾ। ਇਹਨਾਂ ਗੱਲਾਂ ਦੇ ਬਾਬਾ ਨਾਨਕ ਖਿਲਾਫ ਹੈ। ਬਾਬਾ ਨਾਨਕ ਤੇ ਮੰਨਦਾ ਹੀ ਨਹੀਂ ਕਿ ਮੈਂ ਕੋਈ ਦੇਣਾ ਕਰ ਸਕਦਾ। ਉਹ ਕਹਿੰਦਾ ਜੋ ਕਰਨਾ ਅਕਾਲ ਪੁਰਖ ਨੇ ਕਰਨਾ, ਮੈਂ ਤੇ ਕੁਝ ਵੀ ਨਹੀਂ ਕਰ ਸਕਦਾ। ਕਿੱਥੇ ਹੱਥਾਂ ਲਿਖਿਆ ਉਹਨਾਂ ਨੇ, ਪਰ ਤੁਸੀਂ ਹੱਥਾਂ ਉਹਨਾਂ ਨੂੰ ਬਣਾਉਂਦੇ ਹੋ ਉਸ ਤਰ੍ਹਾਂ, ਤਾਂ ਉਹਦੇ ਨਾਲ ਸਿੱਖੀ ਨਹੀਂ ਫੈਲੇਗੀ ਤੁਹਾਡੀ। ਇਹਨਾਂ ਗੱਲਾਂ ਨਾਲ ਤੁਸੀਂ ਖੁਸ਼ ਹੋ ਭਾਵੇਂ ਹੋ ਲਓ, ਪਰ ਸਿੱਖੀ ਨਹੀਂ, ਜੈਕਾਰੇ ਵੀ ਛੱਡ ਦਿਓ, ਪਰ ਸਿੱਖੀ ਨਹੀਂ ਫੈਲੇਗੀ। ਜੇ ਸਿੱਖੀ ਤਾਂ ਫੈਲੇਗੀ ਜੇ ਬਾਬੇ ਨਾਨਕ ਦੀ ਫਿਲਾਸਫੀ ਨੂੰ ਪਹਿਲੇ ਸਮਝੋਗੇ, ਉਹ ਤੁਹਾਨੂੰ ਉੱਚਾ ਦਾ ਜਿਹੜਾ।
ਤਿੰਨ ਚਾਰ ਵਾਰੀ ਆ ਜਾਓ ਤੇ ਉਹ ਤੁਹਾਨੂੰ ਸਭ ਪਤਾ ਲੱਗ ਜਾਏਗਾ, ਤੁਹਾਡੇ ਬੱਚਿਆਂ ਨੂੰ ਵੀ ਸਮਝ ਆਏ, ਕਿਉਂਕਿ ਅਸੀਂ ਇਸ ਤਰ੍ਹਾਂ ਬਣਾਇਆ ਹੈ ਕਿ ਇਹਦੀ ਕੋਈ ਵੀ ਚੀਜ਼ ਔਖੀ ਨਾ ਲੱਗੇ ਕਿਸੇ ਨੂੰ। ਹਰ ਬੱਚਾ ਵੀ ਸਮਝ ਜਾਏ, ਹਰ ਬੁੱਢਾ ਵੀ ਸਮਝ ਜਾਏ, ਹਰ ਜਵਾਨ ਵੀ ਸਮਝ ਲਵੇ। ਤਾਂ ਤੁਸੀਂ ਦੇਖੋ, ਥੋੜ੍ਹੀ ਜਿਹੀ ਝਾਕ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।